ਬਿਲਕੁਲ ਇੱਕ ਹਦਾਇਤਾਂ ਹੋਈਆਂ ਨੇ ਵੀ ਆਪਣੇ ਜਿਹੜੇ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਪੈਟਰੋਲ ਪੰਪ ਨੇ ਉਹਨਾਂ ਦੇ ਵਿੱਚ ਜਿਹੜੇ ਆਮ ਜਨਤਾ ਵਾਸਤੇ ਜਿਹੜੀਆਂ ਮੁੱਢਲੀਆਂ ਸੇਵਾਵਾਂ ਨੇ ਜਿਵੇਂ ਕਿ ਇੱਕ ਵਾਸਟਰੂਮਸ ਨੂੰ ਜਿਵੇਂ ਦੇਖ ਰ ਆਪਾਂ ਦੇਖ ਲਈਏ ਸਾਫ਼ ਸੁਥਰੇ ਟਾਇਲਟ ਸੂਨ ਔਰ ਉੱਥੇ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਬੇਸਿਕ ਕਮੈਨਿਟੀਆਂ ਨੇ ਸਾਰੀਆਂ ਅਵੇਲੇਬਲ ਹੋਣ ਇਸੇ ਤਰ੍ਹਾਂ ਹਰ ਇੱਕ ਪੈਟਰੋਲ ਪੰਪ ਦੇ ਉੱਤੇ ਵੈਸੇ ਵੀ ਜਿਹੜੀਆਂ ਇਹਨਾਂ ਦੇ ਸਾਡੇ ਹੈਗੇ ਨੇ ਨੋਰਮਸ ਉੱਥੇ ਜਿਹੜਾ ਹਵਾ ਹੁੰਦਾ ਹਵਾ ਦਾ ਪ੍ਰਬੰਧ ਵੀ ਇੱਕ ਤਰ੍ਹਾਂ ਦਾ ਬੇਸਿਕ ਹੈ ਉਸੇ ਤਰ੍ਹਾਂ ਹੋਰ ਜਿਵੇਂ ਸਾਫ ਸਪਾਈ ਹੋਗੀ ਇਹ ਅਸੀਂ ਆਮ ਰੁਟੀਨ ਵਿੱਚ ਵਿੱਚ ਚੈਕਿੰਗ ਸਾਡੀਆਂ ਹੁੰਦੀਆਂ ਨੇ ਔਰ ਅਸੀਂ ਇਸ ਚੀਜ਼ ਨੂੰ ਇਨਸ਼ੋਰ ਕਰਦੇ ਆਂ ਵੀ ਆਮ ਜਨਤਾ ਨੂੰ ਕਿਸੇ ਤਰ੍ਹਾਂ ਦੀ ਵੀ ਮੁੱਢਲੀ ਸੇਵਾਵਾਂ ਨੂੰ ਲੈ ਕੇ ਪ੍ਰੋਬਲਮ ਨਾ ਹੋਵੇ ਜਿਵੇਂ ਜੀਐਮ ਸਾਹਿਬ ਤੇ ਆਈਟੀਓ ਸਾਹਿਬਾਂ ਦੇ ਦੁਆਰਾ ਕੀਤੀ ਜਾਂਦੀ ਕਿ ਕੋਈ ਬੋਲ ਸ਼ੋਅ ਵਗੈਰਾ ਉਹਨਾਂ ਨੂੰ ਸਾਫੀ ਲੱਗਣੀ ਹੈ ਇਸ ਨੂੰ ਲੈ ਕੇ ਕੋਈ ਚਲਾਨ ਵਗੈਰਾ ਨਹੀਂ ਕਰਤਾ ਸਾਡੇ ਹਾਂਜੀ ਜਿੰਨੇ ਚਲਾਨ ਦੀ ਸਾਡੇ ਉਹ ਇਹਦੇ ਵਿੱਚ ਇਦਾਂ ਸੀਗਾ ਕਿ ਜਿਹੜੀ ਰਾਜਪੁਰਾ ਪਟਿਆਲਾ ਰੋਡ ਦੇ ਉੱਪਰ ਉਹ ਪੈਟਰੋਲ ਪੰਪ ਨੇ ਇੱਕ ਹੈਗਾ ਜੀ এবੀ ਫਿਊਲ ਪੁਆਇੰਟ 30 ਉੱਥੇ ਸਾਡੀ ਟੀਮ ਵੱਲੋਂ ਚੈਕਿੰਗ ਕੀਤੀ ਗਈ ਸੀ ਅਚੰਚੇਤ ਉਹਦੀ ਚੈਕਿੰਗ ਦੇ ਦੌਰਾਨ ਕੁਝ ਖਾਮੀਆਂ ਪਾਈਆਂ ਗਈਆਂ ਸੀਗੀਆਂ ਉਹਨਾਂ ਖਾਮੀਆਂ ਦੇ ਤਹਿਤ ਸਾਡੇ ਇੱਕ ਜੁਆਇੰਟ ਜਿਹੜੀ ਇਨਸਪੈਕਸ਼ਨ ਕਰਵਾਈ ਗਈ ਸੀਗੀ ਇੱਕ ਜੁਆਇੰਟ ਕਰਾਈ ਗਈ ਸੀਗੀ ਜਿਹਦੇ ਵਿੱਚ ਫੂਡ ਸਪਲਾਈਜ਼ ਡਿਪਾਰਟਮੈਂਟ ਦੇ ਅਫਸਰ ਆਪਣੇ ਲੀਗਲ ਹੈਟਰੋਲੋਜੀ ਦੇ ਕਰ ਇਨਸਪੈਕਟਰ ਔਰ ਜਿਹੜੇ ਆਪਣੇ ਪੀਪੀਸੀਲ ਦੇ ਸੀਨੀਅਰ ਆਫੀਸਰ ਇਹਨਾਂ ਸਾਰਿਆਂ ਵੱਲੋਂ ਇੱਕ ਜੁਆਇੰਟ ਇਨਸਪੈਕਸ਼ਨ ਕੀਤੀ ਗਈ ਸੀ ਉਹਦੇ ਵਿੱਚ ਕੁਝ ਖਾਮੀਆਂ ਸਾਹਮਣੇ ਆਈਆਂ ਸੀਗੀਆਂ ਉਹਨਾਂ ਖਾਮੀਆਂ ਦੇ ਦੇ ਆਧਾਰ ਤੇ ਉਸ ਪੈਟਰੋਲ ਪੰਪ ਦੇ ਉੱਪਰ ਜਿਹੜੀ ਸੀਗੀ ਪੈਨਲਟੀ ਇਸ਼ੂ ਕਰ ਦਿੱਤੀ ਗਈ ਹੈ ਜੇ ਵੀ ਪੁਆਇੰਟ ਉੱਪਰ 35000 ਰੁਪਏ ਦੀ ਪੈਨਲਟੀ ਇਸ਼ੂ ਹੋ ਚੁੱਕੀ ਹੈ ਜੋ ਕਿ ਇਹਨਾਂ ਦੀ ਹੋ ਵੀ ਚੁੱਕੀ ਹੈ ਮੈਂ ਉਹਨਾਂ ਤੋਂ ਹੀ ਸੌਦਾ ਹਵਾਲਾ ਦਿੱਤਾ ਜਾ ਰਿਹਾ ਜਿਹੜੇ ਕੀ ਐਸੇ ਬਟਲ ਆਫ ਦੇ ਹਾਂਜੀ ਜਿਹੜਾ ਜਿਹੜਾ ਉਸ ਦਿਨ 15 ਜਨਵਰੀ ਵਾਲੇ ਦਿਨ ਮੈਨੂੰ ਵੀ ਖੁਦ ਕਾਲ ਆਈ ਸੀਗੀ ਇੱਕ ਇਹ ਵਾਲੇ ਪੈਟਰੋਲ ਪੰਪ ਦਾ ਹਵਾਲਾ ਸੀਗਾ ਇੱਕ ਭਦਕ ਦੇ ਵਿੱਚ ਵਿਕਰਮ ਔਇਲ ਕੰਪਨੀ ਹੈ ਇੱਕ ਉਹ ਵਾਲੇ ਪੈਟਰੋਲ ਪੰਪ ਦਾ ਵੀ ਹਵਾਲਾ ਸੀਗਾ ਉੱਥੇ ਵੀ ਸਾਡੀ ਜੁਆਇੰਟ ਇਨਸਪੈਕਸ਼ਨ ਟੀਮ ਕਰਵਾਈ ਇੱਕ ਜੁਆਇੰਟ ਇਨਸਪੈਕਸ਼ਨ ਕਰਵਾਈ ਗਈ ਸੀਗੀ ਉਦੇ ਵਿੱਚ ਉਸ ਪੈਟਰੋਲ ਪੰਪ ਦੇ ਵਿੱਚ ਵਾਸ਼ਰੂਮਸ ਦੀ ਕਲੈਨਟਸ ਨੂੰ ਲੈ ਕੇ ਕੁਝ ਖਾਮੀਆਂ ਆਈਆਂ ਸੀ ਸਾਹਮਣੇ ਉਸ ਉਸ ਚੀਜ਼ ਦੇ ਆਧਾਰ ਦੇ ਉੱਤੇ ਉਸ ਪੰਪ ਨੂੰ ਆਲਰੇਡੀ ਇੱਕ ਵਰਨਿੰਗ ਇਸ਼ੂ ਕਰ ਦਿੱਤੀ ਗਈ ਹੈ ਜੇ ਜਿਹੜੇ ਫਿਊਚਰ ਦੇ ਵਿੱਚ ਇੱਕ ਵਿੱਚ ਜਿਹੜੀਆਂ ਵੀ ਉੱਥੇ ਚੈਕਿੰਗਸ ਹੋਣਗੀਆਂ ਜੇ ਉੱਥੇ ਕਿਸੇ ਤਰ੍ਹਾਂ ਦੀ ਵੀ ਖਾਮੀ ਪਾਈ ਜਾਂਦੀ ਹੈ ਤਾਂ ਅਗਲੀ ਦੀ ਕਾਰਵਾਈ ਉੱਤੇ ਰਹਿੰਦੀ ਹੈ ਕੋਈ ਇਲਾਵਾ ਕਿਸੇ ਪੰਪਾਂ ਦਾ ਹਾਂਜੀ ਅਸੀਂ ਜ਼ਿਲ੍ਹਾ ਪਟਿਆਲਾ ਦੇ ਵਿੱਚ ਹਰ ਇੱਕ ਸਬਡਿਵੀਜ਼ਨ ਵਾਈਜ਼ ਖੁਰਾਕ ਸਪਲਾਈਜ਼ ਅਫਸਰ ਦੀ ਪ੍ਰਧਾਨਗੀ ਹੇਠ ਅਸੀਂ ਆਲਰੇਡੀ ਟੀਮਸ ਗਠਿਤ ਹੋ ਚੁੱਕੀਆਂ ਨੇ ਔਰ ਇਹ ਜਿਹੜੀਆਂ ਟੀਮਸ ਨੇ ਆਪਣੇ ਆਪਣੇ ਕਾਰਜ ਖੇਤਰ ਦੇ ਅਧੀਨ ਜਿੰਨੇ ਵੀ ਪੈਟਰੋਲ ਪੰਪ ਪਾਉਂਦੇ ਨੇ ਭਾਵੇਂ ਉਹ ਛਿੱਟੀ ਰੋਡ ਤੇ ਉੱਤੇ ਹੋਣ ਜਾਂ ਉਹ ਅੰਦਰ ਪਿੰਡਾਂ ਦੇ ਵਿੱਚ ਹੋਣ ਜਾਂ ਆਪਣੇ ਸ਼ਹਿਰਾਂ ਦੇ ਵਿੱਚ ਹੋਣ ਉਹਨਾਂ ਦੇ ਵਿੱਚ ਹਰ ਇੱਕ ਪੈਟਰੋਲ ਪੰਪ ਦੇ ਵਿੱਚ ਜਾ ਕੇ ਉਹ ਇਹ ਚੈਕਿੰਗਸ ਕਰ ਰਹੇ ਨੇ ਔਰ ਜਿਹੜੀਆਂ ਚੈਕਿੰਗ ਰਿਪੋਰਟ ਸਰਕੂਲ ਆ ਵੀ ਰਹੀਆਂ ਨੇ ਔਰ ਉਹਨਾਂ ਦੇ ਆਧਾਰ ਤੇ ਅਸੀਂ ਸੇਲਜ਼ ਅਫਸਰਾਂ ਨੂੰ ਲਿਖ ਵੀ ਰਹੇ ਹਾਂ ਔਰ ਅਸੀਂ ਇਨਸ਼ੋਰ ਕਰ ਰਹੇ ਹਾਂ ਵੀ ਆਉਂਦੇ ਦਿਨਾਂ ਦੇ ਵਿੱਚ ਆਮ ਆਮ ਜਨਤਾ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਢਲੀ ਸੂਗਤ ਨੂੰ ਲੈ ਕੇ ਕੋਈ ਪਰੇਸ਼ਾਨੀ ਨਾ ਹੋਵੇ ਮੈਮ ਕੀ ਲੱਗਦਾ ਜੀ ਸੀਐਮ ਸਾਹਿਬ ਨੇ ਜਿਹੜਾ ਇਹ ਕਦਮ ਚੱਕਿਆ ਆਮ ਲੋਕਾਂ ਦਾ ਵਾਸਤੇ ਚੱਕਿਆ ਵੀ ਕਿਵੇਂ ਦੀ ਪਟਵਾਲਾ ਕਪ ਦੇ ਬਾਥਰੂਮ ਜਿਹੜੇ ਬੰਦ ਹੁੰਦੇ ਨੇ ਜਿੰਦਾ ਲੱਗਿਆ ਹੁੰਦਾ ਜਾਂ ਬਹੁਤ ਦੇ ਰਹਿ ਗਏ ਆ ਜਿਹੜੀ ਹਵਾ ਵੀ ਗੱਲ ਆਪਾਂ ਕਰਦੇ ਸੀ ਕਿ ਗੱਡੀਆਂ ਦੇ ਬਾਹਰਾਂ ਦੇ ਵਿੱਚ ਇਹ ਰਜ ਹਵਾ ਵਾਸਤੇ ਮੁਢਲੀ ਸਹਾ ਦਾਉ ਵਿਜੀਪੀ ਫਸਟ ਬਲੌਕ ਉਸ ਮਕਸਦ ਨੂੰ ਲੈ ਕੇ ਸੀਐਮ ਸਾਹਿਬ ਦਾ ਆਰਡਰ ਹੈ ਕਿ ਲੋਕਾਂ ਨੂੰ ਕਿਤੇ ਪਰੇਸ਼ਾਨੀ ਨਾ ਹੋਵੇ ਉਹਨਾਂ ਦਾ ਬੇਸਿਕ ਪਰਪਸ ਇਹ ਹੈ ਕਿ ਜਿਹੜੀ ਆਮ ਜਨਤਾ ਹੈ ਜੇਕਰ ਆ ਰਹੇ ਨੇ ਆਮ ਜਿਹੜੇ ਲੋਕ ਨੇ ਆਪਣੇ ਉਹ ਜੇਕਰ ਕਿਸੇ ਜੇਕਰ ਜਾ ਰਹੇ ਨੇ ਹੋ ਸਕਦਾ ਤੁਸੀਂ ਜੇਕਰ ਜਾ ਰਹੇ ਹੋ ਜਦੋਂ ਤੁਸੀਂ ਟਰੈਵਲ ਵੀ ਕਰ ਰਹੇ ਹੈਗੇ ਹੋ ਤਾਂ ਪਰਨਾ ਕੋਈ ਇਸਤਰੀ ਵੀ ਹੋ ਸਕਦੀ ਹੈ ਨਾਲ ਨਾਲ ਤੁਹਾਡੀ ਫੈਮਿਲੀ ਛੋਟੇ ਬੱਚੇ ਵੀ ਹੋ ਸਕਦੇ ਨੇ ਤਾਂ ਇੱਕ ਜੀਟੀ ਰੋਡ ਦੇ ਉੱਤੇ ਜ਼ਰੂਰੀ ਨਹੀਂ ਕਿ ਹਰ ਬੰਦਾ ਇੱਕ ਹੋਟਲ 'ਚ ਸਟੇ ਕਰਨ ਬਾਰੇ ਜਾਂ ਰੁਕਣ ਬਾਰੇ ਸੋਚੇ ਇੱਕ ਪੈਟਰੋਲ ਪੰਪ ਦੇ ਵਿੱਚ ਨਹੀਂ ਸ਼ਮਤਾ ਹੋਣੀ ਚਾਹੀਦੀ ਏ ਵੀ ਜਿਹੜੀਆਂ ਆਪਣੀਆਂ ਬੇਸਿਕ ਕਮਿਨਿਟੀਜ਼ ਨੇ ਉਹਦੇ ਵਿੱਚ ਹਰ ਇੱਕ ਆਪਣੀ ਜਿਹੜੀ ਆਮ ਜਨਤਾ ਲਈ ਅਵੇਲੇਬਲ ਹੋਣ ਸੋ ਮੇਰੇ ਖਿਆਲ ਨਾਲ ਇੱਕ ਬਹੁਤ ਹੀ ਮਤਲਬ ਬੜੀ ਇੱਕ ਪੋਜ਼ਿਟਿਵ ਇੱਕ ਤੁਸੀਂ ਕਹੋ ਕਿ ਸਟੈਪ ਹੈ ਜਿਸ ਦੇ ਜਿਸ ਤਰ੍ਹਾਂ ਸਾਡੇ ਸਾਰੇ ਪੈਟਰੋਲ ਪੰਪ ਜਿਹੜੇ ਨੇ ਉਸ ਤਰਕ ਹੋ ਗਏ ਨੇ ਤੇ ਆਉਂਦੇ ਜਿਹੜੇ ਆਉਂਦੇ ਦਿਨਾਂ ਦੇ ਵਿੱਚ ਸਾਰੀਆਂ ਮੁਡੀਆਂ ਸੁਹਿਲਤਾ ਉੱਤੇ ਹੋਰ ਇੱਕ ਚੰਗੇ ਤਰੀਕੇ ਨਾਲ ਕਰਾਉਣ ਨੂੰ ਮਹੀਆ ਹੋਣਗੀਆਂ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز